ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਬੋਹੜ ਸਾਹਿਬ ਚਾਸਵਾਲ ਵਿਖੇ 15ਵਾਂ ਵਿਸ਼ਾਲ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ 100 ਖੂਨਦਾਨੀਆਂ ਨੇ ਖੂਨਦਾਨ ਕੀਤਾ। ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਚਾਸਵਾਲ, ਨਗਰ ਨਿਵਾਸੀ, HDFC bank branch ਮੰਡੀ ਗੋਬਿੰਦਗੜ੍ਹ, ਮਿਸ਼ਨ ਲਾਲੀ ਤੇ ਹਰਿਆਲੀ ਦੇ ਮੋਢੀ ਹਰਦੀਪ ਸਿੰਘ ਸਨੌਰ ਦੇ ਸਹਿਯੋਗ ਨਾਲ ਲਗਾਏ ਗਏ ਇਸ ਖੂਨਦਾਨ ਕੈਂਪ ਦਾ ਉਦਘਾਟਨ ਸੰਤ ਬਾਬਾ ਰਣਜੀਤ ਸਿੰਘ ਢਿੰਗੀ ਵਾਲਿਆਂ ਅਤੇ ਅੰਗਰੇਜ਼ ਸਿੰਘ ਸਰਪੰਚ ਚਾਸਵਾਲ ਨੇ ਕੀਤਾ। ਇਸ ਕੈਂਪ ਦੌਰਾਨ ਸਰਕਾਰੀ ਰਾਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰਾਂ ਦੀ ਟੀਮ ਨੇ ਖੂਨਦਾਨੀਆਂ ਦਾ ਖੂਨ ਇਕੱਤਰ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਸੰਤ ਬਾਬਾ ਰਣਜੀਤ ਸਿੰਘ, ਅੰਗਰੇਜ਼ ਸਿੰਘ ਸਰਪੰਚ ਨੇ ਜਿੱਥੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਉਹਨਾਂ ਸਮਾਜ ਸੇਵੀ ਸੰਸਥਾਵਾਂ, ਪੰਚਾਇਤਾਂ, ਯੂਥ ਕਲੱਬਾਂ ਨੂੰ ਅਪੀਲ ਕੀਤੀ ਕਿ ਖੂਨਦਾਨ ਕੈਂਪਾਂ ਵਰਗੇ ਉਪਰਾਲੇ ਕਰਨੇ ਚਾਹੀਦੇ ਹਨ। ਉਹਨਾਂ ਕਿਹਾ ਕਿ ਦਾਨ ਦਿੱਤੇ ਖੂਨ ਨਾਲ ਕਿਸੇ ਲੋੜਵੰਦ ਦੀ ਜਾਨ ਬਚਾਈ ਜਾ ਸਕਦੀ ਹੈ। ਉਹਨਾਂ ਕਿਹਾ ਕਿ ਬਲੱਡ ਬੈਂਕਾਂ ਵਿੱਚ ਖੂਨਦਾਨ ਦੀ ਕਮੀ ਨੂੰ ਪੂਰਾ ਕਰਨ ਲਈ ਵੱਧ ਤੋਂ ਵੱਧ ਖੂਨਦਾਨ ਕੈਂਪ ਲਗਾਏ ਜਾਣ। ਇਸ ਮੌਕੇ ਖੂਨਦਾਨੀਆਂ ਨੂੰ ਸਰਟੀਫਿਕੇਟ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨ ਵੀ ਕੀਤਾ ਗਿਆ। ਭਾਦਸੋਂ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੋਹੜ ਸਾਹਿਬ ਚਾਸਵਾਲ, ਪਾਤਸ਼ਾਹੀ ਨੌਵੀਂ, ਜੋ ਕਿ ਚਰਨ ਛੋਹ ਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹ, ਉਹਨਾਂ ਦਾ ਇਹ ਸਥਾਨ ਹੈ। ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਸਾਡੇ ਨੌਜਵਾਨ ਵੀਰ, ਉਹਨਾਂ ਦੇ ਸਹਿਯੋਗ ਵੱਲੋਂ, ਗ੍ਰਾਮ ਪੰਚਾਇਤ ਚਾਸਵਾਲ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਚਾਸਵਾਲ ਦੇ ਸਹਿਯੋਗ ਦੇ ਨਾਲ ਹਰ ਸਾਲ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ। ਸੋ ਇਸ ਵਾਰ ਇਹ 15ਵਾਂ ਵਿਸ਼ਾਲ ਖੂਨਦਾਨ ਕੈਂਪ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਖੂਨਦਾਨ ਕਰ ਚੁੱਕੇ ਨੇ ਔਰ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਖੂਨਦਾਨ ਕਰਨ ਵਾਲੇ ਟੇਬਲ ਨੇ, ਇਹ ਸਾਰੇ ਭਰੇ ਪਏ ਨੇ ਔਰ ਨੌਜਵਾਨ ਖੜ੍ਹੇ ਨੇ ਖੂਨਦਾਨ ਕਰਨ ਦੇ ਲਈ। ਸੋ ਖੂਨਦਾਨ ਕਰਨ ਦੀ ਲੋੜ ਕਿਉਂ ਪੈਂਦੀ ਹੈ? ਲੋੜ ਇਸ ਕਰਕੇ ਪੈਂਦੀ ਹੈ ਕਿਉਂਕਿ ਅੱਜ ਕੱਲ੍ਹ ਸੜਕੀ ਹਾਦਸੇ ਬਹੁਤ ਵਾਪਰ ਰਹੇ ਨੇ। ਹਾਦਸਿਆਂ ਦੇ ਵਿੱਚ ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਕਮੀ ਹੈ। ਮੌਕੇ ਤੇ ਖੂਨ ਨਾ ਮਿਲਣ ਕਰਕੇ ਕਈ ਵਾਰੀ ਜਾਨਾਂ ਅਜਾਈਂ ਚਲੀ ਜਾਂਦੀਆਂ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਇਲਾਕੇ ਦੇ ਜਿੰਨੇ ਵੀ ਪੰਚਾਇਤਾਂ ਨੇ, ਯੂਥ ਕਲੱਬ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਖੂਨਦਾਨ ਕੈਂਪ ਵਰਗੇ ਉਪਰਾਲੇ ਕਰਨੇ ਚਾਹੀਦੇ ਨੇ, ਤਾਂ ਜੋ ਇਹਨਾਂ ਖੂਨਦਾਨ ਕੈਂਪਾਂ ਦੇ ਵਿੱਚ ਇਕੱਤਰ ਹੋਇਆ ਖੂਨ ਕਿਸੇ ਲੋੜਵੰਦ ਦੀ ਜਾਨ ਬਚਾ ਸਕੇ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਨਗਰ ਚਾਸਵਾਲ ਦੇ ਸਰਪੰਚ ਅੰਗਰੇਜ਼ ਸਿੰਘ ਜੀ, ਭਗਵੰਤ ਸਿੰਘ ਜੀ ਮਣਕੂ, ਜੋ ਨਗਰ ਭਾਦਸੋਂ ਤੋਂ ਸਾਬਕਾ ਸਰਪੰਚ ਨੇ, ਔਰ ਹੋਰ ਵੀ ਸਾਡੇ ਪਤਵੰਤੇ ਜਿਹੜੇ ਮੌਕੇ ਤੇ ਹਾਜ਼ਰ ਨੇ, ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਡਾ ਖੂਨਦਾਨ ਕੈਂਪ ਹੈ, ਇਹ ਨੇਪਰੇ ਚੜ੍ਹਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ 15ਵਾਂ ਖੂਨਦਾਨ ਕੈਂਪ ਲੱਗ ਰਿਹਾ ਸਾਡੇ ਨਗਰ ਚਾਸਵਾਲ ਵਿਖੇ, ਇਹ ਸਾਡੇ ਨੌਜਵਾਨਾਂ ਵੱਲੋਂ ਤੇ ਇਲਾਕੇ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਵੱਲੋਂ ਰਲ ਕੇ ਲਗਾਇਆ ਜਾਂਦਾ ਹੈ। ਗ੍ਰਾਮ ਪੰਚਾਇਤ ਚਾਸਵਾਲ ਦਾ ਸਾਨੂੰ ਹਰ ਵਾਰ ਸਹਿਯੋਗ ਹੁੰਦਾ ਪੂਰਾ ਇਹਦੇ ਵਿੱਚ। ਹਰਦੀਪ ਸਨੌਰ ਜੀ, ਲਾਲੀ ਤੇ ਹਰਿਆਲੀ ਮਿਸ਼ਨ, HDFC bank ਹੋ ਗਿਆ, ਜਿਵੇਂ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੈ ਜਿਹੜਾ ਇਹ ਕੈਂਪ ਸਾਨੂੰ ਲਗਾਤਾਰ 15 ਸਾਲ ਹੋ ਗਏ ਜਿਹੜਾ ਲਗਾਤਾਰ ਲੱਗ ਰਿਹਾ ਹੈ ਤੇ ਹਰ ਇੱਕ ਵਾਰ ਇੱਥੇ ਵੱਧ ਤੋਂ ਵੱਧ ਲੋਕ ਖੂਨਦਾਨ ਕਰਨ ਲਈ ਆਉਂਦੇ ਨੇ। ਜਿਹੜੀ ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਸਾਡੇ ਗੁਰੂ ਘਰ ਬਣਿਆ ਗੁਰਦੁਆਰਾ ਬੋਹੜ ਸਾਹਿਬ, ਇੱਥੇ ਦੀ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਇਹ ਕੈਂਪ ਦੇ ਵਿੱਚ, ਕਿਉਂਕਿ ਇੱਥੇ ਸਾਰੀ ਸੁਵਿਧਾ ਉਹ ਕਰਵਾ ਕੇ ਦਿੰਦੇ ਨੇ ਸਾਨੂੰ, ਸੰਗਤ ਦਾ ਸਾਥ ਦਿੰਦੀ ਹੈ। ਮਤਲਬ ਬੜੀ ਖੁਸ਼ੀ ਵਾਲੀ ਗੱਲ ਹੈ ਵੀ ਲਗਾਤਾਰ 15 ਸਾਲਾਂ ਤੋਂ ਇਹ ਜਿਹੜਾ ਕੈਂਪ ਲੱਗ ਰਿਹਾ ਹੈ, ਇਹਦੇ ਵਿੱਚ ਸੰਗਤ ਦਾ ਹਰ ਵਾਰ ਉਤਸ਼ਾਹ ਵੱਧ ਰਿਹਾ, ਘਟ ਨਹੀਂ ਰਿਹਾ ਹੈਗਾ। ਤੇ ਜਿਹੜੇ ਇਦਾਂ ਦੇ ਉਪਰਾਲੇ ਨੇ, ਇਹ ਸਾਰੇ ਲੋਕਾਂ ਨੂੰ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜਾ ਬਲੱਡ ਹੈ ਇਹ ਉਹ ਚੀਜ਼ ਹੈ ਵੀ ਜਿੱਥੇ ਕਿਸੇ ਦੀ ਕੋਈ ਜਾਤ ਨਹੀਂ ਪੁੱਛੀ ਜਾਂਦੀ, ਕਿਸੇ ਦਾ ਕੋਈ ਧਰਮ ਨਹੀਂ ਪੁੱਛਿਆ ਜਾਂਦਾ। ਜਦੋਂ ਕਿਸੇ ਇਨਸਾਨ ਦੀ ਜਾਨ ਜਾ ਰਹੀ ਹੁੰਦੀ ਹੈ ਤਾਂ ਉਹਨੂੰ ਸਿਰਫ ਇੱਕ ਚੀਜ਼ ਹੁੰਦਾ ਵੀ ਮੈਨੂੰ ਕਿਸੇ ਨਾ ਕਿਸੇ ਦਾ ਖੂਨ ਮਿਲ ਜਾਵੇ, ਸਾਡਾ ਜਿਹੜਾ ਬੰਦਾ ਹੈ ਇਹਦੀ ਜ਼ਿੰਦਗੀ ਬਚ ਜਾਵੇ। ਮਤਲਬ ਬਹੁਤ ਵੱਡਾ ਇੱਕ ਵੱਡਾ ਉਪਰਾਲਾ ਹੈ ਜੀ, ਵੱਡੀ ਦੇਣ ਹੈ ਇਹ ਸੰਗਤ ਨੂੰ। ਸਾਡੇ ਸਨੌਰ ਸਾਹਿਬ ਨੇ ਜਿਹੜੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਕੰਮ 'ਚ, ਕਿਉਂਕਿ ਇਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਇਹ ਪੂਰਾ ਇੱਕ ਉਤਸ਼ਾਹ ਭਰਿਆ ਹੋਇਆ ਹੈ। ਕਿਉਂਕਿ ਪਹਿਲਾਂ ਨਹੀਂ, ਤੁਸੀਂ ਜਾਣਦੇ ਹੋ ਭਰਪੂਰ ਜੀ, ਲੋਕ ਬੜਾ ਡਰਦੇ ਸੀ। ਅਗਲਾ ਕਹਿੰਦਾ ਸੀ ਯਾਰ ਖੂਨਦਾਨ ਕਰਤਾ ਤਾਂ ਮੈਨੂੰ ਪਤਾ ਨਹੀਂ ਕੀ ਹੋ ਜਾਊਗਾ, ਮੇਰੇ 'ਚ ਕਮਜ਼ੋਰੀ ਪੈ ਜਾਊ, ਮੈਨੂੰ ਕੋਈ ਬਿਮਾਰੀ ਨਾ ਲੱਗ ਜੇ। ਪਰ ਇਹਦੇ ਨਾਲ ਕੀ ਹੈ ਵੀ ਬੰਦਾ ਤੰਦਰੁਸਤ ਹੁੰਦਾ ਉਲਟਾ। ਇਹਦੇ ਜਿਹੜੇ ਫਾਇਦੇ ਨੇ, ਕੋਈ ਨੁਕਸਾਨ ਨਹੀਂ ਹੈਗਾ। ਇਸ ਕਰਕੇ ਸਭ ਨੂੰ ਇਸ ਦਾ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਨੇ ਤੇ ਸਹਿਯੋਗ ਦੇਣਾ ਚਾਹੀਦਾ ਜੀ।